ਤੇ ਇਸ ਵੇਲੇ ਦੀ ਅਹਿਮ ਖਬਰ ਆ ਰਹੀ ਹੈ ਕਿ ਸੰਗਰੂਰ ਦੇ ਪਿੰਡ ਬਲਦ ਕਲਾਂ ਦੇ ਦਲਿਤਾਂ ਨੇ ਬੀਡੀਪੀਓ ਦੇ ਦਫ਼ਤਰ ਦੇ ਬਾਹਰ ਧਰਨਾ ਦਿੱਤਾ। ਪੁਲਿਸ ਨੇ lathicharge ਵੀ ਕੀਤਾ ਇਸ ਦੌਰਾਨ ਤੇ ਜਿਸ ਦੇ ਚੱਲਦਿਆਂ ਕਈ ਲੋਕ ਜ਼ਖਮੀ ਵੀ ਹੋਏ ਨੇ। ਸੰਗਰੂਰ ਦੇ ਇੱਕ ਨਿੱਜੀ ਪਿੰਡ ਦੀ ਇਹ ਗੱਲ ਹੈ ਕਿ ਜਿੱਥੇ ਦਲਿਤਾਂ ਦੇ ਵੱਲੋਂ ਧਰਨਾ ਦਿੱਤਾ ਗਿਆ। ਸੰਗਰੂਰ ਦੇ ਬੀਡੀਪੀਓ ਦਫ਼ਤਰ ਦੇ ਅੱਗੇ ਦਲਿਤਾਂ ਦਾ ਧਰਨਾ ਦਿੱਤਾ ਗਿਆ। ਲੰਮੇ ਸਮੇਂ ਤੋਂ ਦਲਿਤਾਂ ਦੀ 500 ਬਿੱਘਾ ਜ਼ਮੀਨ ਦੀ ਬੋਲੀ ਦਾ ਮਾਮਲਾ ਚੱਲਦਾ ਆ ਰਿਹਾ। ਦਲਿਤ ਇਹ ਜ਼ਮੀਨ ਉਹਨਾਂ ਨੂੰ ਸੌਂਪਣ ਦੀ ਮੰਗ ਕਰ ਰਹੇ ਨੇ ਤੇ ਗੁੱਸੇ ਵਿੱਚ ਨੇ, ਜਿਸ ਦੇ ਚੱਲਦੇ ਉਹਨਾਂ ਦੇ ਵੱਲੋਂ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ ਤੇ ਪੁਲਿਸ ਦੇ ਵੱਲੋਂ ਉਹਨਾਂ ਤੇ lathicharge ਵੀ ਕੀਤਾ ਗਿਆ। ਬੀਡੀਪੀਓ ਦਫ਼ਤਰ ਦੇ ਬਾਹਰ ਦਲਿਤਾਂ ਦੇ ਵੱਲੋਂ ਧਰਨਾ ਦਿੱਤਾ ਗਿਆ, ਜਿਸ ਦੇ ਚੱਲਦਿਆਂ ਪੁਲਿਸ ਨੇ ਉਹਨਾਂ ਦੇ lathicharge ਕੀਤਾ। ਸੰਗਰੂਰ ਦੇ ਪਿੰਡ ਬਲਦ ਕਲਾਂ ਦੇ ਦਲਿਤਾਂ ਨੇ ਬੀਡੀਪੀਓ ਦਫ਼ਤਰ ਦੇ ਬਾਹਰ ਧਰਨਾ ਦਿੱਤਾ, ਪੁਲਿਸ ਨੇ lathicharge ਕੀਤਾ। ਇਸ ਖਬਰ ਤੇ ਤਾਜ਼ਾ ਜਾਣਕਾਰੀ ਦੇਣ ਦੇ ਲਈ ਸਾਡੇ ਪੱਤਰਕਾਰ ਸਰਬਜੀਤ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ। ਸਰਬਜੀਤ, ਦਲਿਤਾਂ ਦਾ ਧਰਨਾ ਤੇ ਪੁਲਿਸ ਦਾ lathicharge, ਕੀ ਕਾਰਨ ਰਿਹਾ?
ਦੇਖੋ, ਇਹ ਜਿਹੜਾ ਮਾਮਲਾ ਕਾਫੀ ਪੁਰਾਣਾ ਹੈਗਾ, ਕਿਉਂਕਿ 500 ਬਿੱਘਾ ਜ਼ਮੀਨ ਜਿਹੜੀ ਹੈਗੀ ਆ, ਉਸ ਜ਼ਮੀਨ ਦੀ ਬੋਲੀ ਨੂੰ ਲੈ ਕੇ ਦਲਿਤਾਂ ਵੱਲੋਂ ਮੰਗ ਕੀਤੀ ਜਾ ਰਹੀ ਸੀ ਕਿ ਇਹਨੂੰ ਛੇਤੀ ਛੇਤੀ ਉਹਨਾਂ ਨੂੰ ਜ਼ਮੀਨ ਦਿੱਤੀ ਜਾਵੇ, ਜਦਕਿ ਇਹ ਜਿਹੜੀ ਹੈਗੀ ਸੀਗੀ ਜ਼ਮੀਨ ਦੀ ਬੋਲੀ ਬਾਰ-ਬਾਰ ਪ੍ਰਸ਼ਾਸਨ ਵੱਲੋਂ ਰੱਦ ਕੀਤੀ ਗਈ ਅਲੱਗ-ਅਲੱਗ ਕਾਰਨਾਂ ਕਰਕੇ। ਪਰ ਜਿਸ ਤਰੀਕੇ ਨਾਲ ਅੱਜ ਜਿਹੜਾ ਹੈਗਾ ਇਹ ਭਵਾਨੀਗੜ੍ਹ ਦੇ ਵਿੱਚ ਬੀਡੀਪੀਓ ਦਫ਼ਤਰ ਦੇ ਸਾਹਮਣੇ ਇਕੱਠੇ ਹੋ ਕੇ ਪ੍ਰਦਰਸ਼ਨ ਕਰ ਰਹੇ ਸਨ, ਉਸ ਵੇਲੇ ਜਿਹੜੇ ਹੈਗੇ ਹਾਲਾਤ ਕੁਝ ਖਰਾਬ ਹੋਏ ਤੇ ਪੁਲਿਸ ਨੇ ਉਹਨਾਂ ਤੇ lathicharge ਕਰਨਾ ਸ਼ੁਰੂ ਕਰ ਦਿੱਤਾ। ਫਿਲਹਾਲ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਦੇ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਮਾਮਲੇ ਦੀ ਜਿਹੜੀ ਹੈਗੀ ਆ ਤਹਿਕੀਕਾਤ ਕੀਤੀ ਜਾ ਰਹੀ ਹੈ ਔਰ ਗਲਤੀ ਕਿਸ ਦੀ ਸੀਗੀ ਔਰ ਕੀ ਇਹਦੇ ਵਿੱਚ ਕਰ ਰਿਹਾ ਹੈ, ਉਹ ਪੂਰੇ ਮਾਮਲੇ ਦੀ ਜਿਹੜੀ ਹੈਗੀ ਐਸਡੀਐਮ ਨੂੰ ਜਾਂਚ ਦੇ ਆਦੇਸ਼ ਦਿੱਤੇ ਗਏ ਨੇ। ਇਹ ਜਿਹੜੀ ਹੈਗੀ ਹੈ ਮਾਮਲੇ ਨੂੰ ਦੇਖਦੇ ਹੋਏ ਕਾਫੀ ਲੋਕ ਜਿਹੜੇ ਹੈਗੇ ਉਹਨੂੰ ਜ਼ਖਮੀ ਜ਼ਰੂਰ ਹੋਏ ਨੇ, ਪਰ ਫਿਲਹਾਲ ਇਹ ਹੈ ਕਿ ਵੀ ਸਥਿਤੀ ਜਿਹੜੀ ਹੈ ਕੰਟਰੋਲ 'ਚ ਹੈ।